ਬਾ ਅੰਦਰ ਵੇੜੇ ਦੇ ਵਿੱਚ ਉਹਨਾਂ ਦੇ ਘਰ ਫੋਟੋ ਲਏ ਮੇਰਾ ਉਹ ਇਹਦਾ ਤੁਸੀਂ ਦੇਖ ਰਹੇ ਹੋ ਐਤੋਂਕ ਲੌਂਕਾ ਲੱਗੀਆਂ ਹੋਈਆਂ ਨੇ ਕਿਸੇ ਮਨਾਉਂਦੇ ਉਹਨਾਂ ਦੇ ਪਰਿਵਾਰਕ ਮੈਂਬਰ ਅਤੇ ਭੌਂਦੀ ਸਾਹਿਬ ਜੀ ਉਹ ਅਕੀਰ ਲੈਫਟ ਪੰਕੀ ਅੱਜ ਆਪਣੇ ਘਰ ਪਰਤਨ ਤੇ ਉਤੇ ਪਰਿਵਾਰ ਦੇ ਮੈਂਬਰਾਂ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ ਜਿੱਥੇ ਭੰਗੜੇ ਪਾਏ ਜਾ ਰਹੇ ਨੇ ਢੋਲ ਵੱਜ ਰਹੇ ਨੇ ਅਸੀਂ ਤਸਵੀਰਾਂ ਦੇਖ ਰਹੇ ਹਾਂ ਲੇਫਟੈਂਟ ਬਜਿੰਦਰ ਸਿੰਘ ਨੇ ਘਰ ਨੂੰ ਹੋਰ ਪਲਟਫਾਰਮ ਤੋਂ ਉਤੇ ਅੱਜ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਪਰਿਵਾਰਕ ਮੈਂਬਰ ਖੁਸ਼ੀਆਂ ਮਨਾ ਰਹੇ ਨੇ ਵੱਡੀ ਗੱਲ ਹੈ ਜਿੱਥੇ ਅੱਜ ਨੌਜਵਾਨੀ ਅੱਜ ਨਸ਼ਿਆਂ ਦੇ ਵਿੱਚ ਕਲਤਾਨ ਹੁੰਦੀ ਨਜ਼ਰ ਆਈ ਹੈ ਉੱਥੇ ਹੀ ਵੱਡੀ ਮਿਸਾਲ ਪੈਦਾ ਕੀਤੀ ਆ ਸਰਦਿਕਸ ਬਾਅਦ ਜਰਾ ਬਾਬਾ ਨਾਨਕ ਦੇ ਪਿੰਡ ਤੇਸੀਆਂ ਤੋਂ ਉੱਠ ਕੇ ਸਰਦ ਦੇ ਉਤੋਂ ਉੱਠ ਕੇ ਇੱਕ ਮਿਸ਼ਨ ਪ੍ਰਾਪਤ ਕਰਨਾ ਕੋ ਲੈਫਟਨੈਂਟ ਬਣ ਕੇ ਆਪਣੇ ਘਰ ਵਿੱਚ ਪਰਤਣਾ ਮਹਿਸੂਸ ਹੋ ਰਿਹਾ ਜੀ ਸੋ ਮਾਚ ਆਫ ਹਾਰਡ ਵਰਕ ਮਿਹਨਤੀ ਬਾਦ ਸਕੈਸਸਿਲ ਹੁੰਦਾ ਤਾਂ ਵਧੀਆ ਮਹਿਸੂਸ ਹੁੰਦਾ ਤੇ ਆਏ ਦਿਨ ਤੇ ਮੈਂ ਟੈਂਡ ਅਸਿਸ ਬੀਨ ધ ਫਰਸਟ 4 ਰਟਨਸ ਲਾਸਟ ਟੈਂਪਸ ਟੂ ਦ ਲਾਸਟ ਟੈਂਸ ਜੀ जी या होंगे तो शायद मैं हो जाती है बहुत सारे दोस्त ने जो इवन नाइनथ टेंथ इलेवंथ तक भी गए जे मैं आप चैनल थ्रू दे तो संदेश देना चाहूँगा कि जे कोई भी कोई भी नौजवान अजे भी मतलब जो से पहले से नहीं क्लियर कर पाया तो वो लगा रहे फाइनली यूनियन गवर्नमेंट दी गवर्नमेंट ऑफ इंडिया प्रोवाइड्स ऑपरचुनिटीज फॉर देम ਇਵਨ ਇਫ ਦੇ ਡੋਨਟ ਰੀਡ ਦਾ ਫਰਸਟ ਇਨ 10 ਟਾਈਮਸ 11 ਟਾਈਮਸ ਆਉ ਲੱਗੇ ਰਹਿਣ ਤਾਂ ਫਾਈਨਲੀ ਹੋ ਜਾਂਦਾ ਕਿ ਇਨਸਪੀਰੇਸ਼ਨ ਲਾਉਂਦੇ ਸੀ ਮੇਰੇ ਇਨਸਪੀਰੇਸ਼ਨ ਪਹਿਲਾਂ ਨਾਲ ਮੇਰੇ ਮਾਪੇ ਨੇ ਮੇਰੀ ਫੈਮਿਲੀ ਮੇਰਾ ਐਲਡਰ ਬ੍ਰਦਰ ਤੇ ਉਸ ਤੋਂ ਬਾਅਦ ਮੇਰੇ ਡਾਇਰੈਕਟਰ ਸਰ ਨੇ ਹੀ ਵਾਸ ਮੇਰੇ ਨਾਲ ਬੀਐਸ ਕਰਿਆ ਹੀ ਵਾਸ ਮਾਈ ਇਨੀਸ਼ੀਅਲ ਗਾਈਡਿੰਗ ਸੈਕਟਰ ਗਾਈਡਿੰਗ ਸੈਕਟਰ ਉਹਨਾਂ ਨੇ ਮੈਨੂੰ ਹੀ ਵਾਸ ਹੀ ਵਾਸ ਅਰਲੀ ਡੈਪਕਮ ਆਫ ਇੰਡੀਆ ਡੂਰਿੰਗ 2011 2012 ਤੋ ਉਹਨਾਂ ਨੇ ਮੇਰਾ ਦਿਮਾਗ ਹੀ ਉਹਦਾ ਨਾ ਫਰੇਮ ਕਰਤਾ ਹੋਜ਼ ਵਿੱਚ ਜਿਵੇਂ ਮੈਂ ਰਣ세ੰਦਾ ਹੁੰਦਾ ਹਾਂ ਜਿਵੇਂ ਮੈਂ ਖੇਲ ਖੁੱਦਾ ਹੁੰਦਾ ਉਹ 2 ਸਾਲ ਚ ਮੈਂ ਕਾਫੀ ਕੁਝ ਸਿੱਖਿਆ ਕੋਈ ਸੀ ਮੇਰਾ ਅníਸ਼ੀ ਗਾਇਡੈਂਸ ਰੋਲ ਮਾਡਲ ਵੇਚਾ ਮਾਤਾ ਪਿਤਾ ਦਾ ਕਿੰਨਾ ਸਾਥ ਦਿਆ ਮਾਤਾ ਜੀ ਦਾ ਸਾਥ ਜਿੰਦੇ ਹੀ ਮਾਤਾ ਦਾ ਬਿਨਾ ਮੈਂ ਇਥੇ ਕਰਨੀ ਆ ਪਉਂਦਾ ਜਦੋਂ ਮੈਂ ਯੰਗ ਹੁੰਦਾ ਸੀ ਉਸਾਰ ਕੰਨ ਯਾਦ ਹੈ ਮੈਂ

ਪ੍ਰਿੰਸੀਪਲ ਨੇ ਨਿਸ਼ਿੰਗਾਰਡੀਨ ਸੈਕਟਰ OC ਜਿਨ੍ਹਾਂ ਨੇ ਮੈਨੂੰ ਰਾਹ ਦਿਖਾਇਆ ਤੇ ਮੈਂ ਉਹ ਰਾਹ ਤੇ ਸਹੀ ਚੱਲ ਪਿਆ ਜਿਵੇਂ ਪੰਜਾਬ ਦੇ ਵਿੱਚ ਅਸਤੰਦਸ਼ਿਆਂ ਦਾ ਸ਼ਮੰਦਰੀਆ ਚੱਲਦਾ ਨੌਜਵਾਨੀ ਪੂਰੀ ਤਰ੍ਹਾਂ ਖੋਈ ਪਈ ਕੋਈ ਸਨੇਹਾ ਮੈਂ बार-बार ਇਹੀ ਕਹਿ ਰਿਹਾ ਤੁਹਾਨੂੰ ਕਿ ਇਹ ਨਸ਼ੇ ਨਸ਼ੇ ਚ ਜੀ ਜਨਤ ਨੌਜਵਾਨ ਆਉਂਦਾ ਹੈ ਤੁਹਾਨੂੰ کہیں ਨਾ کہیں ਉਹਦੇ ਘਰ ਦਿਆਂ ਦੀ ਤੇ ਉਹ ਗਾਈਡੈਂਸ ਦੀ ਗਲਤੀ ਹੈ ਜੇ ਉਹਨੂੰ ਸਹੀ ਰਸਤੇ ਤੇ ਪਾ ਦਿੱਤਾ ਜਾਏ ਤੇ ਉਹ नशे नहीं करेगा जी वो सही स्कूल जा रहा है सही पढ़ रहा है देखिए इनवॉल्व है।, है।, है, है तो नशे वाल नहीं जाएगा ये आप बार बार इधर ही बोल पंजाब नशे वाल जा रहे हैं नशे वाल जा रहे हैं तो ऑटोमेटिकली ही आल्सो हाँ जी बचपन जी दस क्लास नाइन यूज़ टू सी ਮੈਨੇ ਯੂਨੀਫਾਰਮ ਉਹ ਉਹ ਨਾਲ ਵੇਖੀ ਯੂਨੀਫਾਰਮ ਯੂਨੀਫਾਰਮ ਬਹੁਤ ਅਲਗਦੀ ਸੀ ਜਿਹੜਾ ਤਰੀਕਾ ਹੈ ਫੌਜ ਵਾਲਿਆਂ ਦਾ ਰਹਿਣ ਸੈਂਤ ਦਾ ਉਹ ਯੋਗ ਅਲਗਦਾ ਸੀ ਤੇ ਜੇ ਮੇਰੇ ਫਾਦਰ ਨੇ ਮੈਨੂੰ ਸ਼ਾਇਦ ਗਾਈਡ ਨਾ ਕੀਤਾ ਤਾਂ ਦੰਤ ਮੈਨੂੰ ਇਹ ਲੱਗਦਾ ਨਹੀਂ ਪੜ੍ਹ ਸਕਦਾ ਸੀ ਬਹੁਤ ਵੀ ਲੱਗਦੀ ਮਤਲਬ ਬੱਚਾ ਪਰ ਕੀ ਲੈੇ ਕਾਮਯਾਬੀ ਬਖੇ ਪ੍ਰਵਾਦਾਂ ਨੂੰ ਬਹੁਤ ਚੰਗਾ ਟੁਹਾਡਾ ਸੁਣਨਾ ਸੀ ਮੈਂ ਮੈਂ ਤਾਂ ਇਹ ਵੀ ਕਹਾਂਗਾ ਕਿ ਹੁਣ ਤਾਂ ਬਹੁਤ ਹੀ ਹੈ ਪਹਿਲਾਂ ਥੋੜਾ ਸ਼ੀਅਰ ਟੋਲ ਨੂੰ ਤੋੜ ਕੇ ਦਾਨ ਪਰ ਵੀ ਇਹ ਨਹੀਂ ਦੇਦੀ ਹੈ। ਉਹਨੇ ਹਾਰਵਰਡ ਦਾ ਤੇ ਕੰਮ ਨਹੀਂ ਮਿਲਦੀ ਆ। ਵਾਈਗਰੂ ਨੇ ਉਹ ਮੈਂ ਤੁਹਾਨੂੰ ਹਾਲ ਹੈ। ਦਿਖਤਾ ਦਿਖਤਾ ਪਰੇਸ਼ਾਨੀ ਆਈ ਹੈ। ਦਿਖਤਾ ਕੋਹ ਹੁੰਦੀਆਂ ਨੇ ਕੋਰੋਨਾ ਹੀ ਉਹ ਜਦੋਂ ਜਦੋਂ ਇਹ ਫਸਟ 10 ਦੇ ਵਿੱਚ ਉਹਦਾ ਕੰਫੀਡੈਂਟ ਹੀ ਗਿਆ ਬਟ ਕੋਈ ਵਜਾ ਕਰਕੇ ਨਹੀਂ ਹੋ ਪਾਇਆ ਸੈਕੰਡਰੀ ਵੀ ਹੋ ਜਾਓ। ਉਹ ਕੋਰੋਨ ਦੇ ਵਿੱਚ ਬਹੁਤ ਚਾਂਸ ਜਿਹੜੇ ਮਿਸ ਹੋ ਗਏ। ਦਨ ਫਾਈਨਲੀ ਜੀ ਹਾਂ ਬਿਲਕੁਲ ਅਕਿ ਸਨੇਹਾ ਨੌਜਵਾਨ ਪੀੜੀ ਨੌਜਵਾਨ ਵੀ ਬੱਚਿਆਂ ਨੂੰ ਥੋੜਾ ਨਸ਼ੇ ਵਰਤਨ ਤੋਂ ਦੂਰ ਰਹਿਣ ਆਪਣੀ ਜ਼ਿੰਦਗੀ ਦਾ ਕਾਰਨ ਖੇਡ ਖੇਡਾਂ ਗੇਡਾਂ ਨੂੰ ਕੋਈ ਕੋਈ ਵੀ ਗੇਮ ਲਈ ਲੱਗੋ ਕੰਮ ਪੜਾਈ ਵਿੱਚ ਲੱਗਾ ਕੰਮ ਤੇ ਗਿਆਨ ਪ੍ਰਾਪਤ ਕਰਨ ਤੁਹਾਨੂੰ ਉਹਨਾਂ ਨੂੰ ਪਤਾ ਲੱਗਿਆ ਕਿ ਸਮਝ ਦੇ ਮੁਤਾਬਕ ਕਿਵੇਂ ਚੱਲਣਾ ਉਹਦੀ ਜਾਣਕਾਰੀ ਮਿਲ ਗਈ ਠੀਕ ਹੈ ਹਾਂਜੀ ਮੈਂ ਮਨਵਿੰਦਰ ਕੌਰ ਹਾਂ। ਕੀ ਕਰ ਤੁਸੀਂ ਕੀ ਕਰਦੇ ਹੋ? ਹਾਂਜੀ ਮੈਂ ਪੀਐਸਪੀਸੀਨ ਦੇ ਵਿੱਚ ਡਿਵੀਜ਼ਨ ਸੁਪਰਡੈਂਟ ਹਾਂ, ਤਾਰੀਵਾਲ ਡਿਵੀਜ਼ਨ ਦੇ ਵਿੱਚ। ਹਾਂਜੀ ਆ ਮੈਨੂੰ ਬਹੁਤ ਪ੍ਰਾਉਡ ਫੀਲ ਹੋ ਰਿਹਾ ਜੀ ਬਹੁਤ ਜ਼ਿਆਦਾ। ਜੀ ਵਾਹਿਗੁਰੂ ਦਾ ਬਾਰ-ਬਾਰ ਇੱਥੇ ਸ਼ੁਕਰੀਆ ਅਦਾ ਕਰ ਰਿਹਾ। ਉਹ ਪਰਮਾਤਮਾ ਦੀ ਕਿਰਪਾ ਸਦਕਾ, ਵਾਹਿਗੁਰੂ ਦੀ ਕਿਰਪਾ, ਤਨਗੁਰ ਰਾਮਦਾਸ ਦੀ ਕਿਰਪਾ ਤੇ ਸਦਕਾ ਇਹ ਅੱਜ ਇੱਥੇ ਤੱਕ ਪਹੁੰਚਿਆ। ਉਹਦੀ ਕਿਰਪਾ ਜੇ ਮਿਹਨਤ ਵੀ ਕੋਈ ਕਰਦਾ ਬੱਚਾ ਜਾਂ ਕਿਸੇ ਪਾਸੇ ਲੱਗਦਾ ਤੇ ਉਹਦੀ ਕਿਰਪਾ ਹਨਾ ਪਰੇ ਉਹ ਹੁੰਦੀ ਹੈ ਨਾਲ ਤੇ ਫੇਰੀ ਹੈ ਮਾਪਦਾ ਅਸ਼ੀਰਵਾਦ ਉਹਦੀ ਸਖਤ ਮਿਹਨਤ ਤੇ ਨਾਲ ਪਰਮਾਤਮਾ ਦਾ ਅਸ਼ੀਰਵਾਦ ਤੋਂ ਬਿਨਾ ਕੁਝ ਵੀ ਕੰਪਲੀਟ ਨਹੀਂ ਹੁੰਦਾ ਉਹਦਾ ਅਸ਼ੀਰਵਾਦ ਰਿਹਾ ਤੇ ਆਪਣੇ ਸਕਸੈਸ ਹੋਏ ਹੈ ਮੇਰਾ ਤੇ ਹੀ ਸਨੇਹ ਕਿ ਜੇ ਕੋਈ ਇੱਕ ਵਾਰੀ ਦੋ ਵਾਰੀ ਮਤਲਬ ਉਹਦੇ ਨੂੰ ਔਖਾ ਹੁੰਦਾ ਸਾਰੀ ਤਿਆਰੀ ਕਰਨੀ ਬਾਅਦ ਚ ਇੱਕ ਨਵੇਂ ਸਿਰੇ ਤੋਂ ਫੇਰ ਸਾਰਾ ਹੀ ਮਤਲਬ ਤਿਆਰ ਕਰਨੀ ਜਿਵੇਂ ਕਈਆਂ ਦਾ ਜੋਰ ਹੋ ਜਾਂਦਾ ਕਿ ਆਪਾਂ ਇੱਕ ਦਾ ਦੋ ਵਾਰੀ ਮਤਲਬ ਇਹ ਕਰ ਲਿਆ ਤੇ ਆਪਸ ਤੋਂ ਬਾਅਦ ਉਹ ਹੌਸਲਾ ਹਾਰ ਜਾਂਦੇ ਨੇ ਵੀ ਨਹੀਂ ਪਰ ਇਹ ਨਹੀਂ ਹਿੰਮਤ ਨਹੀਂ ਹਾਰੀ ਪਰਮਾਤਮਾ ਦਾ ਲੈਕਚਰ ਬਹੁਤ ਰਾਹਤ ਸਰਤੇ ਆਇਆ ਤੇ ਉਹ ਆਪਣੇ ਪੰਛੀ ਪਿੰਛੀ ਪਤਾਂ ਦਾ ਸਬਕ ਕਿਦਾਂ ਦੀ ਨੇਚਰ ਦੀ ਹਾਂਜੀ ਬਹੁਤ ਵਧੀਆ ਸੀ ਬਸ ਬਾਤ ਬਹੁਤ ਹੀ ਹੈਲਪਿੰਗ ਲੈਕਚਰ ਸੀ ਇਹ ਵਾਰ ਮੇਰੇ ਮਤਲਬ ਦੋਨੋਂ ਬੇਟੇ ਹੀ ਨੇ ਕੋਈ ਡਾਕਟਰ ਨਹੀਂ ਤੇ ਮੈਨੂੰ ਇਹਨੇ ਕਦੇ ਡਾਕਟਰ ਦੀ ਵੀ ਕਮੀ ਨਹੀਂ ਮਹਿਸੂਸਾ ਹੁੰਦੀ ਮਤਲਬ ਕਿ ਬੱਚਾ ਮਤਲਬ ਬਹੁਤ ਹੀ ਜ਼ਿਆਦਾ ਹੈਲਪਿੰਗ ਤੇ ਔਰ ਮਤਲਬ ਹਰ ਚੀਜ਼ ਹਰ ਮਤਲਬ ਇਹ ਕਿਦਾਂ ਸਿੱਖ ਹੋ ਗਈਆਂ ਤਾਂ ਮਤਲਬ ਕਿ ਮੈਨੂੰ ਮਤਲਬ ਇਨੀ ਕੇਅਰ ਕਰਨੀ ਦੀ ਵੀ ਨਾ ਸੌਂਗੀ ਜਾਂ ਮੇਰੇ ਉੱਪਰ ਬਲੈਂਕਟ ਓੜਨਾ ਔਰ ਕਿ ਮਮਾ ਦੁੱਧ ਪੀਓ ਉਹ ਮੈਡੀਸਨ ਲਾ ਲਓ ਮਤਲਬ ਮਾ ਕੀ ਦਾ ਸਵਾ ਨੂੰ ਕੇ ਬਹੁਤ ਹੀ ਵਧੀਆ ਨੇ ਚਲੇਦੀ ਬਹੁਤ ਹੀ ਵਧੀਆ ਨੇ ਚਲੇ ਤੇ ਬੇਨਤੀ ਵੀ ਬਹੁਤ ਹੈ ਕਿ ਤੇਰੇ ਕੋ ਸਮਾਂ ਆਇਆ ਜਦੋਂ ਲੱਗਾ ਕਿ ਬੱਚਾ ਮਤਲਬ ਛੋਟਾ ਜਾ ਮਾਨੂੰ ਘੜਿਆ ਤੇ ਡਟਾ ਹਾਂਜੀ ਹਾਂਜੀ ਜਦੋਂ ਇਹਨੇ ਥਰਡ ਟਾਈਮ ਇੰਟਰਵਿਊ ਦਾ ਆਇਆ ਮਤਲਬ ਦੇਖ ਕੇ ਤੇ ਥਰਡ ਟਾਈਮ ਇਹਦਾ ਥੋੜਾ ਕਿਸੇ ਵੇਲੇ ਮਤਲਬ ਦੋ ਠਾਈ ਮੈਨੇ ਕੋਰਸਲੇ ਦਿੱਤੀ ਸੀ ਚਾਹ ਆਪਣੇ ਇਹਦਾ ਬਣਿਆ ਸੀ ਸੈਂਟਰ ਉਥੋਂ ਇਹ ਨਹੀਂ ਕਰ ਪਾਇਆ ਕਲੀਅਰ ਕਿਉਂਕਿ ਉਹਨਾਂ ਨੇ ਪੰਜਾਬ ਦੇ ਬੱਚੇ ਮਤਲਬ ਬਹੁਤ ਜ਼ਿਆਦਾ ਘੱਟ ਉਸ ਟਾਈਮ ਤੇ ਤੇ ਬਾਅਦ ਚੇ ਦੀ ਗਰੀ ਮੈਸੂਰ ਬੰਗਲੌਰ ਤੋਂ ਹੋਈ ਹੈ ਬਾਅਦ ਮਤਲਬ ਇਹ ਕਰੀਅਰ ਕੀਤਾ ਤੇ ਮੈਨੂੰ ਟਾਈਮ ਤੋਂ ਬਾਅਦ ਇਹ ਥੋੜਾ ਹੋ ਗਿਆ ਸੀ ਕਿ ਮੈਂ ਕੋਈ ਹੋਰ ਵੇ ਜਾਂ ਮਤਲਬ ਬਾਹਰ ਤੇ ਮੈਂ ਮਮਾ ਜਾਣਾ ਨਹੀਂ ਤੇ ਪਰ ਮੈਂ ਉਹਦਾ ਖਿਆਲ ਇਸ ਤੋਂ ਹਰ ਦੂਰ ਨਹੀਂ ਹੁੰਦਾ ਸੋਚਦਾ ਹੀ ਪਰ ਇਹ ਫਿਰ ਬੋਲੋ ਤੇ ਆਜਨਾਗਰੀ ਨੇ ਹੀ ਕਰਨਾ ਹੈ ਫਿਰ ਆਪਾਂ ਵੀ ਇਹਨੂੰ ਮੇਰੀਨ ਚਾਰਜ ਕੀਤਾ ਕਿ ਤੂੰ ਆਪਣੇ ਹਾਂਜੀ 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 ਡੈਡੀਕੇਟਡ ਸਮਰਪਤ ਰਿਹਾ ਔਰ ਆਪਣੇ ਜਿਹੜੇ ਐਫਆਈ ਮੁਹਾਲੀ ਦੇ ਡਾਇਰੈਕਟਰ ਗਰੇਵਾਲ ਸਰ ਮਤਲਬ ਉਹਨਾਂ ਨੇ ਇਹਨੂੰ ਬਹੁਤ ਜ਼ਿਆਦਾ ਜੋ ਜੋ ਉਸ ਟਾਈਮ ਉੱਤੇ ਪੜਦਾ ਸੀ ਉਸ ਟਾਈਮ ਇਹਨਾਂ ਨੇ ਦੀ ਓਬਜ਼ਰਵੇਸ਼ਨ ਤੁਹਾਨੂੰ ਕਹਤਾ ਸੀ ਕਿ ਤੂੰ ਜ਼ਰੂਰ ਅਫਸਰ ਬਣੇਗਾ ਤੇ ਬਟ ਕਈ ਵਾਰੀ ਉਹ ਆਪਣਾ ਡਾਇਟ ਸਾਥ ਨਹੀਂ ਸਮਝ ਆਂ ਕੈਨੋ ਨਾ ਸਾਥ ਨਹੀਂ ਜਿੰਨੀ ਕਿਸਮਤ ਹੈ ਤੇ ਪਰ ਇਹਨੇ ਕਰਕੇ ਹੀ ਮਤਲਬ ਆਪਣਾ ਛੱਡ ਗਿਆ ਹੀ ਪਰਮਾਤਮਾ ਦੀ ਕਿਰਪਾ ਦੇ ਨਾਲ ਮਤਲਬ ਉਹ ਉਹ ਜਿਹੜੇ ਬੱਚੇ ਨੌਜਵਾਨੇ ਉਹਨਾਂ ਨੂੰ ਕੋਈ ਹਾਂਜੀ ਮੈਂ ਤਾਂ ਇਹ ਸਾਲ ਨੂੰ ਮੈਸੇਜ ਲਾਵਾਂਗੀ ਕਿ ਮਤਲਬ ਸਭ ਤੋਂ ਪਹਿਲਾਂ ਤੇ ਪੇਰੈਂਟਸ ਪੇਰੈਂਟਸ ਦਾ ਰੋਲ ਹੈ ਕਿਉਂਕਿ ਅੱਜ ਕੱਲ੍ਹ ਦੇ ਬੱਚੇ ਗੜੇ ਨੇ ਥੋੜਾ ਮਤਲਬ ਥੋੜਾ ਜਿਆਦਾ ਮੇ ਪੇਰੈਂਟਸ ਕਹਿੰਦੇ ਬੱਚੇ ਥੋੜਾ ਮਤਲਬ ਥੋੜਾ ਪਰ ਖੇਡ ਜਾਂਦੇ ਰਹੇ ਤੇ ਪੇਰੈਂਟਸ ਉਹਨਾਂ ਨੂੰ ਮੋਟੀਵੇਟ ਕਰਨਾ ਕਿ ਨਹੀਂ ਉਹਨੇ ਇਸ ਤਰ੍ਹਾਂ ਨਹੀਂ ਮਤਲਬ ਲਾਸਟ ਆਕਾ ਇਹਨਾਂ ਦੀ ਮਤਲਬ ਉਹਨਾਂ ਨੂੰ ਸਮਾਂ ਦਵੋ ਭਾਵੇਂ ਕਿ ਡਿਊਟੀ ਸਰਵਿਸ ਵੁਮੈਨ ਹੈ ਜਾਂ ਮਦਰ ਹੈ ਬਸ ਬੱਚਿਆਂ ਨੂੰ ਸਮਾਂ ਦਵੋ ਤੇ ਬੱਚੇ ਕਦੇ ਵੀ ਟਪਟਕਣਗੇ ਨਹੀਂ ਇਹ ਤੁਹਾਨੂੰ ਮੈਨੂੰ ਬਹੁਤ ਜਿਆਦਾ ਮਾਣਾ ਮੈਨੂੰ ਉਹਦੀ ਬੜਾ ਬਸ਼ਹੀ ਸਾਡੇ ਮਨ ਚ ਖਿਆਲ ਕਰਦਾ ਹੈ ਸੋ ਤੁਹਾਡਾ ਪੈਨ ਦੇਖੋਗੇ ਸਾਡੇ ਪਿੰਡ ਚ 10 ਤੋਂ 12 ਵਾਧੇ ਕਰ ਹੋਣੇ ਜਿਹੜੇ ਆਰਮੀ ਵਿੱਚ ਹੈਗੇ ਸੋ ਆਈ ਰਿਮੈਂਬਰ ਵੈਨ ਆਈ ਵਾਸ ਇਨ ਸੈਵਨ ਅਪਰ ਸ਼ੁੱਟਿੰਗ ਸਰਵੇ ਕਲਾਸ ਕਿੰਨੇ ਆ ਆਲਮੋਸਟ ਸਾਡਾ ਸਾਰਾ ਸਪੈਨ ਮੜਾ ਲੰਗ ਹੋਣੀ ਕਰਦੇ ਜਾਂਦਾ ਹੈ ਸੋ ਦੈਟਸ ਵਾਈ ਵੀ ਗਾਟ ਕੀ ਗਾਟ ਦੀ ਇੰਸਪੀਰੇਸ਼ਨ ਟੂ ਜੁਆਇਨ ਦੀ ਆਰਮ ਫੋਰਸਸ ਐਡ ਉਦਗਮੀ ਹਿੰਮ ਆਪਣੀ ਹਲਾਸ਼ੇਰੀ ਤੇ ਪ੍ਰਾਉਡੀ ਗੱਲਾ ਤੇ ਆਪਾਂ ਦੇ ਹਰ ਮਲੇ ਪ੍ਰਾਉਡੀ ਲਈਦਾ ਮੈਂ ਉਸ ਇਨ ਕੈਨੇਡਾ ਆਪੋ ਬੜੀ ਮਾਣਦਾ ਦੱਸਣੇ ਹੈ ਸਾਡਾ ਭਰਾ ਲੈਫਟੀਨੈਂਟ ਅੰਗਿਨ ਆਫ ਫੋਰਸਿਸ ਵਿੱਚ ਤੇ ਅਗੇਨ ਆਮ ਵੈਰੀ ਪ੍ਰਾਉਡ ਆਫ ਹਿਮ ਬਰਦਰ ਜੀ ਤੇ ਤੁਸੀਂ ਵੀ ਜੇ ਜੁਆਇਨ ਕਰ ਲੈਂਦੇ ਤੇ ਨਹੀਂ ਆਈ ਆਈ ਟਰਾਇਡ ਐਸ ਵੈਲ ਟੂ ਜੁਆਇਨ ਐਫਆਈ ਬਟ ਆਈ ਡਿਡ ਨੋਟ ਸਕਸੀਡ ਸੋ ਇੱਕ ਰਸਤਾ ਬੰਦ ਹੋਦਾ ਹੈ ਦੋ ਫੋਰ ਖੋਲ ਜਾਂਦੇ ਆ ਸੋ ਆ ਡਿਡ ਇਨ ਕੈਨੇਡਾ ਆ I'm right now uh, a diesel technician and hopefully I'll be become a mechanical engineer. So again, yeah, there's a lot of opportunities in thing? government of India or anywhere. But you need to be have a strong base and a strong focus. Focus.